ਬਹੁਤ ਹੀ ਸਤਿਕਾਰਯੋਗ PTI ਅਧਿਆਪਕ ਸਾਥੀਆਂ ਨੂੰ ਬੇਨਤੀ ਹੈ ਕਿ ਪਿਛਲੇ 3 ਦਿਨਾਂ ਤੋਂ ਅਸੀਂ ਲਗਾਤਾਰ ਲੁਧਿਆਣਾ ਟੈਂਕੀ ਵਿਖੇ ਪ੍ਰੋਟੈਸਟ ਕਰ ਰਹੇ ਹਾਂ ਤੇ ਸਾਰੇ ਸਾਥੀਆਂ ਨੂੰ ਅਪੀਲ ਆ, ਜਿਹੜੇ ਆ ਰਹੇ ਆ ਉਹ ਜਲਦੀ ਆਓ ਤੇ ਬਾਕੀ ਜਿਹੜੇ ਘਰਾਂ 'ਚ ਸਾਥੀ ਬੈਠੇ ਆ ਉਹ ਵੀ ਜਲਦੀ ਆਓ। ਚਲੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਈ ਤੁਸੀਂ ਹਾਲੇ ਤੱਕ ਪਹੁੰਚੇ ਨਹੀਂ, ਸਾਨੂੰ 3 ਦਿਨ ਹੋ ਗਏ ਟੈਂਕੀ ਤੇ ਬੈਠੇ ਹੋਇਆਂ ਨੂੰ। ਤੇ ਮੇਰੀਆਂ ਭੈਣਾਂ ਤਾਂ ਮੈਨੂੰ ਲੱਗਦਾ ਗਿਣਤੀ 'ਚ ਮੈਨੂੰ ਲੱਗਦਾ ਚਾਰ ਹੀ ਆਈਆਂ ਜਿਹੜੀਆਂ ਨਵੀਆਂ ਆਈਆਂ। ਬਾਕੀ ਬਈ ਸਾਰੇ ਜਲਦੀ ਆਓ, ਕਿਉਂਕਿ ਪ੍ਰਸ਼ਾਸਨ ਤੇ ਅਸੀਂ ਦਬਾਅ ਬਣਾ ਲਿਆ। ਜੇ ਕੁਛ ਲੈਣਾ ਤਾਂ ਆ ਜਾਓ ਜਲਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਸਾਥੀਓ, 3 ਦਿਨ ਹੋ ਗਏ ਸਾਨੂੰ ਟੈਂਕੀ ਤੇ ਡਟੇ ਹੋਏ ਨੂੰ। ਅਸੀਂ ਕਿਹਦੇ ਲਈ ਬੈਠੇ ਹਾਂ? ਤੁਹਾਡੇ ਲਈ ਬੈਠੇ ਹਾਂ। ਦੇਖੋ ਸਾਥੀਓ, ਜੇ ਤੁਸੀਂ ਆਉਂਦੇ ਹੋ ਇੱਥੇ ਧਰਨੇ ਤੇ, ਵਧੀਆ ਇਕੱਠ ਹੁੰਦਾ ਹੈ, ਤਾਂ ਆਪਾਂ ਯਾਨੀ ਕਿ ਆਪਣੀਆਂ ਪੋਸਟਾਂ ਦਾ ਪੋਰਟਲ ਜਲਦ ਤੋਂ ਜਲਦ ਆਨਲਾਈਨ ਕਰਵਾ ਲਾਂਗੇ। ਦੇਖੋ ਸਾਥੀਓ, ਸਾਨੂੰ 3 ਦਿਨ ਹੋ ਗਏ, ਅਸੀਂ ਭੁੱਖੇ ਪਿਆਸੇ ਟੈਂਕੀ ਤੇ ਬੈਠੇ ਨੇ। ਕਿਹਦੇ ਲਈ ਬੈਠੇ ਆ? ਤੁਹਾਡੇ ਲਈ ਬੈਠੇ ਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ ਬਈ ਸਾਰੀਆਂ ਭੈਣਾਂ ਤੇ ਵੀਰ ਜ਼ਰੂਰ ਪਹੁੰਚੋ ਧਰਨੇ ਤੇ, ਤਾਂ ਜੋ ਆਪਾਂ ਆਪਣੀ ਜਿੱਤ ਨੂੰ ਯਕੀਨੀ ਜਲਦ ਤੋਂ ਜਲਦ ਬਣਾ ਸਕੀਏ। ਇਹ ਸਾਰਾ ਕੁਝ ਬਈ ਤੁਹਾਡੇ ਇਕੱਠ ਨਾਲ ਹੀ ਹੋਣਾ ਹੈ। ਇਸ ਕਰਕੇ ਸਾਰੇ ਸਾਥੀ ਜਲਦ ਤੋਂ ਜਲਦ ਪਹੁੰਚੋ। ਧੰਨਵਾਦ।